ਜੇ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਦੇ ਪੀਰੀਅਡ ਤੁਸੀਂ ਉਸ ਤੋਂ ਪਹਿਲਾਂ ਸਰੈਂਡਰ ਦੇਖੋ ਜਿਵੇਂ, ਔਰ ਪੰਜਾਬ ਸਾਰਾ ਪੰਜਾਬ ਦੇ ਬਾਈ ਤੇਈ ਜ਼ਿਲ੍ਹੇ ਜਿਹੜੇ ਨੇ ਉਹ ਐਨ ਐਸ ਏ ਦੇ ਹਵਾਲੇ ਕੀਤੇ ਹੋਏ ਨੇ, ਜਿਹਨੂੰ ਮਰਜ਼ੀ ਚੁੱਕਦੇ ਨੇ, ਜਿੱਥੇ ਮਰਜ਼ੀ ਰੇਡ ਮਾਰਦੇ ਨੇ। ਮਤਲਬ ਇਹ ਭੁੱਲ ਗਈਆਂ ਸਟੇਟਾਂ ਜਾਂ ਪੰਜਾਬ ਦਾ ਚੀਫ ਮਿਨਿਸਟਰ ਕਿ ਲਾ ਐਂਡ ਆਰਡਰ ਸਟੇਟ the line ਹੈ। ਮੈਂ ਜਦੋਂ ਕੇਜਰੀਵਾਲ ਨੂੰ ਮਿਲਣ ਗਿਆ, ਵਿਚਾਲੇ ਉਹ ਸ਼ੀਸ਼ਾ ਲੱਗਾ ਹੋਇਆ, ਫੋਨ ਨੇ ਇਵੇਂ ਬਿਹੇਵ ਕੀਤਾ ਜਾ ਰਿਹਾ ਕੇਜਰੀਵਾਲ ਨਾਲ ਜਿਵੇਂ ਕਿ ਉਹ ਦਹਿਸ਼ਤਗਰਦ ਹੋਏ।
ਹੂੰ
ਹੁਣ ਉਹਨੂੰ ਉੱਥੇ ਖੜਾ ਡਿਬਰੂਗੜ੍ਹ ਦੀ ਸੋਇਲ ਦੇ ਉੱਤੇ, ਜਿੱਥੇ ਪੰਜਾਬ ਦੇ ਦਸ ਪੁੱਤਰ ਜਿਹੜੇ ਨੇ ਇੱਕ ਸਾਲ ਲਗਭਗ ਹੋ ਗਿਆ ਔਰ ਉਹਨਾਂ ਦਾ ਐਨ ਐਸ ਏ ਇੱਕ ਸਾਲ ਹੋਰ ਵਧਾ ਦਿੱਤਾ ਗਿਆ।
ਬਿਲਕੁਲ। ਹੂੰ ਹੂੰ
ਈਡੀ ਦਾ ਇਹ ਕਹਿਣਾ ਹੈ ਵੀ ਉਹਨਾਂ ਕੋਲ ਟਨਸ ਆਫ ਪ੍ਰੂਫਸ ਨੇ ਔਰ ਜੇ ਉਹਦੀ ਜ਼ਮਾਨਤ ਜਿਹੜੀ ਹੈ ਲੋਅਰ ਕੋਰਟ ਜਾਂ ਹਾਈ ਕੋਰਟ ਨੇ ਨਹੀਂ ਕੀਤੀ, ਤਾਂ ਮਤਲਬ ਇਹ ਨਹੀਂ ਹੈ ਕਿ ਬਈ ਸਬੂਤ ਨਹੀਂ ਨੇ, ਔਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਈਡੀ ਦਾ ਮਿਸਯੂਜ਼ ਨਹੀਂ ਆਰਐਸਐਸ ਜਾਂ ਮੋਦੀ ਕਰਦਾ।
ਹੂੰ ਜੀ।
ਇਹ ਸਾਰਿਆਂ ਦੀ ਇਹ ਖੇਡ ਹੈ। ਇਹੀ ਹੈ ਕਿ ਜੀ ਇਹ ਸ਼ੀਸ਼ਾ ਵਿੱਚ ਲੱਗਾ ਹੋਇਆ ਤੇ ਦੇਖੋ ਦਹਿਸ਼ਤਗਰਦ ਬਣਾਇਆ।
ਹੂੰ
ਤੁਸੀਂ ਚੰਗੇ ਭਲਿਆਂ ਨੂੰ ਦਹਿਸ਼ਤਗਰਦ ਬਣਾ ਕੇ ਉਨੱਤੀ ਸੌ ਕਿਲੋਮੀਟਰ ਦੂਰ ਔਰ ਪੰਜਾਬ 'ਚੋਂ ਤੁਸੀਂ ਚੁੱਕ ਚੁਕਾਈ ਆ ਜਿਹਦਾ ਮਰਜ਼ੀ ਕਰ ਰਹੇ ਹੋ। ਹੁਣ ਉਹਨੂੰ ਘਰੋਂ ਰੋਟੀ ਲਿਆਉਣ ਦੀ ਆਗਿਆ ਹੈ, ਜਿਹੜਾ ਕੇਜਰੀਵਾਲ ਹੈ ਚੰਗਾ ਟੈਰਰਿਸਟ ਹੈ ਜਿਹਨੂੰ ਘਰ ਦੀਆਂ ਪੱਕੀਆਂ ਰੋਟੀਆਂ ਮਿਲਦੀਆਂ, ਔਰ ਈਡੀ ਕਹਿੰਦੀ ਹੈ ਜੀ ਇਹ ਦਬਾ ਦਬ ਅੰਬ ਖਾ ਰਿਹਾ ਔਰ ਮਠਾਈਆਂ ਖਾ ਰਿਹਾ, ਕਿਉਂਕਿ ਇਹ ਹੈ ਕਿ ਵੀ ਸ਼ੂਗਰ ਲੈਵਲ ਹੋਰ ਵੱਧ ਜਾਏ ਤੇ ਫਿਰ ਉਹ ਮੈਡੀਕਲ ਬੇਸਿਸ ਦੇ ਉੱਤੇ ਆਪਣੀ ਬੇਲ ਲਈ ਅਪਲਾਈ ਕਰੇ।
ਹੂੰ ਦੇਖੋ। ਹੂੰ ਹੂੰ ਹੂੰ
ਜਦੋਂ ਇਹ ਬਣੀ ਸੀ ਸਰਕਾਰ, ਉਹਨਾਂ ਕਿਹਾ ਸੀ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਸਟਿਸ ਦੇਵਾਂਗੇ।
ਅੱਛਾ।
ਫਿਰ ਉਹਨੇ ਕਿਹਾ ਜੀ ਉਹਨੇ ਲਾਇਰਸ ਔਰ ਅਫੀਸ਼ੀਅਲਸ ਦੀ ਮੀਟਿੰਗ ਵੀ ਸੱਦੀ, ਮੈਂ ਉਹਦੇ 'ਚ ਆਪਣੀ ਪ੍ਰੈਜੈਂਟੇਸ਼ਨ ਦਿੱਤੀ, ਮੈਨੂੰ ਲੱਗਾ ਵੀ ਜਸਟਿਸ ਹੋਏਗਾ। ਪਰ ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀ ਉਹਨਾਂ ਨੇ ਮੇਰੇ ਅਗੇਂਸਟ ਹੀ ਕੇਸ ਕੀਤਾ ਔਰ ਭਗਵੰਤ ਮਾਨ ਔਰ ਸਾਰੇ ਅਫੀਸ਼ੀਅਲਸ ਪਿੱਛੇ ਹਟ ਗਏ। ਫਿਰ ਉਹਨੇ ਕਿਹਾ ਕਿ ਵੀ ਹੁਣ ਹਾਲ ਇਹ ਹੈ ਕਿ ਵੀ my phone was tapped. I called Raghav Chadha and asked if phones of drug smugglers, gangsters, terrorists or corrupt men are tapped, which category do I fall into?
ਹੂੰ
ਉਹਨੇ ਕਿਹਾ ਜੀ ਕੀ ਇਹਨਾਂ ਦੇ ਕਰਦੇ ਹੋ ਤੁਸੀਂ ਟੈਪ ਮੇਰਾ ਤੁਸੀਂ phone? He told me that he would talk to Punjab C M.
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਆਮ ਆਦਮੀ ਪਾਰਟੀ ਦਾ ਸੁਪਰੀਮੋ ਕੇਜਰੀਵਾਲ ਦਿੱਲੀ ਜੇਲ੍ਹ ਵਿੱਚ ਹੈ। ਈਡੀ ਵੱਲੋਂ ਦੋਸ਼ ਲਗਾਇਆ ਗਿਆ ਹੈ ਸ਼ੂਗਰ ਦਾ ਮਰੀਜ਼ ਕੇਜਰੀਵਾਲ ਜਾਣਬੁੱਝ ਕੇ ਮਿਠਾਈਆਂ ਤੇ ਅੰਬ ਖਾ ਰਿਹਾ ਹੈ ਤਾਂ ਕਿ ਸ਼ੂਗਰ ਵਧਣ ਦੀ ਹਾਲਤ ਵਿੱਚ ਉਸ ਦੀ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਹੋ ਸਕੇ। ਕੇਜਰੀਵਾਲ ਦਾ ਕਹਿਣਾ ਹੈ ਕਿ ਉਸ ਦੀ ਖੁਰਾਕ ਦਾ ਵੀ ਜਿਹੜਾ ਸਿਆਸੀਕਰਨ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕੀ ਹੈ, ਇਸ ਦਾ ਭਾਂਡਾ ਖੁਦ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਰੇਆਮ ਫੋੜਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਹੈ ਤਾਂ ਇਹ ਵੀ ਇੱਕ ਨੌਟੰਕੀ ਦਾ ਹਿੱਸਾ ਹੈ। ਜਦੋਂ ਅਸੀਂ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹਨਾਂ ਤਿੰਨਾਂ ਦਾ ਨਾਂ ਲੈਂਦੇ ਆ ਤਾਂ ਜ਼ਾਹਰ ਹੈ ਏ ਬੀ ਸੀ ਔਰ ਇਸੇ ਰੋ ਦੇ ਵਿੱਚ ਹਿੰਦੂਤਵਾ ਦੀਆਂ ਹੀ ਅਲੰਬਰਦਾਰ ਪਾਰਟੀਆਂ ਨੇ।
ਜੀ।
ਔਰ ਉਹ ਇਹ ਖੁੱਲ੍ਹ ਕੇ ਨੰਗੇ ਧੜ ਜਿਹੜਾ ਹਿੰਦੂ ਰਾਸ਼ਟਰ ਔਰ ਕੋਈ ਮਾਈਨੋਰਟੀਜ਼ ਨਾਂ ਦੀ ਚੀਜ਼ ਨਹੀਂ, ਬੀਜੇਪੀ ਦੀ ਲਾਈਨ ਇਹ ਹੈ। ਕਾਂਗਰਸ ਜਿਹੜੀ ਹੈ ਉਹ ਡੈਥ ਕਿਸ ਨਾਲ ਮਾਰਨ ਵਾਲੀ ਹੈ, ਸੈਕੂਲਰਿਜ਼ਮ ਦੇ ਲਬਾਦੇ ਥੱਲੇ ਜੋ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ। ਔਰ ਜਿਸ ਕਿਸਮ ਦਾ ਈਵਨ ਰਾਹੁਲ ਗਾਂਧੀ ਜਦੋਂ ਪੁਸ਼ਕਰ ਤੀਰਥ ਜਾ ਕੇ ਬ੍ਰਹਮਾ ਦੇ ਆਪਣਾ ਵੇਈ ਕਢਾਉਂਦਾ ਜੀ ਕਿ ਅਸੀਂ ਕੌਲ ਬ੍ਰਾਹਮਣ ਕਸ਼ਮੀਰ ਦੇ ਤੇ ਥੱਲੋਂ ਜਨਊ ਤੇ ਸ਼ਿਵ ਜੀ ਦੇ ਭਗਤ, ਤੇ ਜਾ ਕੇ ਮੰਦਰਾਂ ਦੇ ਟੱਲ ਖੜਕਾਉਂਦਾ, ਤੇ ਉਹ ਵੀ ਇਹੀ ਕਰਦਾ।
ਹੂੰ
ਔਰ ਇਹ ਕੇਜਰੀਵਾਲ ਜਿਸ ਨੇ ਅੰਨਾ ਹਜ਼ਾਰੇ ਦੇ ਉਸ ਅੰਨੇ ਅੰਦੋਲਨ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਗਲ 'ਚ ਮਫਲਰ ਖਾਉ ਖਾਉ ਔਰ ਇੱਕ ਕਾਮਨਰ ਜਿਵੇਂ ਉਹ ਰਿਕਸ਼ਾ ਚਲਾਉਣ ਵਾਲਾ ਹੁੰਦਾ, ਉਸ ਕਿਸਮ ਦੇ ਇਮੇਜ ਤੋਂ ਕਿਸ ਲੈਵਲ ਤੱਕ ਪਹੁੰਚਿਆ ਕਿ ਬਹਿ ਕੇ ਟੀਵੀ ਐਂਕਰਾਂ ਨੂੰ ਹਨੂਮਾਨ ਚਾਲੀਸਾ ਵੀ ਸੁਣਾ ਰਿਹਾ ਹੁੰਦਾ ਹੈ।
ਹੂੰ
ਜਿੱਦਣ ਆਪਣੇ ਪੇਪਰ ਫਾਈਲ ਕਰਨ ਜਾਂਦਾ, ਪੂਰੀ ਭੀੜ ਲੈ ਕੇ ਹਨੂਮਾਨ ਮੰਦਰ ਵੀ, ਮੈਂ ਤਾਂ ਹਨੂਮਾਨ ਜੀ ਕਾ ਭਗਤ ਹੂੰ, ਮੇਰੇ ਤੋਂ ਪਿਤਾ ਜੀ ਵੀ ਭਾਰਤੀ ਜਨਸੰਘ ਕੇ ਮੈਂਬਰ ਥੇ, ਮੈਂ ਤਾਂ ਜਨਮ ਸੇ ਜਨਸੰਘੀ ਹੂੰ।
ਹੂੰ
ਹੁਣ ਇਹ ਸਾਰੇ ਪਾਰਟ ਦੇ ਬਾਵਜੂਦ, ਕਿਉਂਕਿ ਅਲਟੀਮੇਟਲੀ ਜਿਹੜੇ ਚੋਰ ਭਾਵੇਂ ਇੱਕੋ ਮਿਸ਼ਨ ਤੇ ਨਿਕਲੇ ਹੁੰਦੇ ਨੇ ਜਾਂ ਰਲ ਕੇ ਲੁੱਟਦੇ ਹੁੰਦੇ ਨੇ, ਉਹਨਾਂ 'ਚ ਵੀ ਤਾਂ ਜਿਹੜਾ ਉਹ ਆਪਸੀ ਟਕਰਾਅ ਹੁੰਦਾ ਜਾਂ ਉਹ ਵੀ ਕਈ ਵਾਰ ਇੱਕ ਦੂਸਰੇ ਦਾ ਥੱਲਾ ਲਾਉਣ ਲਈ ਜਿਹੜੇ ਨੇ ਉਹ ਉਤਸੁਕ ਹੁੰਦੇ ਨੇ। ਸੋ ਮੈਂ ਤਾਂ ਇਸ ਲੜਾਈ ਨੂੰ ਇਸ ਕਿਸਮ ਦੇ ਨਾਲ ਹੀ ਦੇਖਦਾ।
ਹੂੰ
ਇਸ ਲਈ ਕੇਜਰੀਵਾਲ ਦਾ ਜਾਂ ਉਸ ਤੋਂ ਪਹਿਲਾਂ ਸੰਜੇ ਸਿੰਘ ਦਾ ਜਾਂ ਉਹ ਸਿਸੋਦੀਆ ਦਾ ਜੇਲ੍ਹ 'ਚ ਜਾਣਾ ਜਾਂ ਪੰਜਾਬ 'ਚ ਜੇ ਹੁਣ ਇਹ ਸਾਰੇ ਦਾ ਤੁਸੀਂ ਭਗਵੰਤ ਮਾਨ ਦਾ ਰੋਲ ਦੇਖੋ ਅਮਿਤ ਸ਼ਾਹ ਦੇ ਨਾਲ, ਹੁਣ ਇਹ ਸੰਭਵ ਹੀ ਨਹੀਂ ਹੈ ਕਿ ਵੀ ਉਹਨੂੰ ਕਿ ਇਹ ਇਹ ਪਤਾ ਨਹੀਂ ਹੈ ਵੀ ਉਹ ਕੀ ਕਰ ਰਿਹਾ।
ਅੱਛਾ
ਜੇ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਦੇ ਪੀਰੀਅਡ ਤੁਸੀਂ ਉਸ ਤੋਂ ਪਹਿਲਾਂ ਸਰੈਂਡਰ ਦੇਖੋ ਜਿਵੇਂ, ਔਰ ਪੰਜਾਬ ਸਾਰਾ ਪੰਜਾਬ ਦੇ ਬਾਈ ਤੇਈ ਜ਼ਿਲ੍ਹੇ ਜਿਹੜੇ ਨੇ ਉਹ ਐਨ ਐਸ ਏ ਦੇ ਹਵਾਲੇ ਕੀਤੇ ਹੋਏ ਨੇ, ਜਿਹਨੂੰ ਮਰਜ਼ੀ ਚੁੱਕਦੇ ਨੇ, ਜਿੱਥੇ ਮਰਜ਼ੀ ਰੇਡ ਮਾਰਦੇ ਨੇ। ਮਤਲਬ ਇਹ ਭੁੱਲ ਗਈਆਂ ਸਟੇਟਾਂ ਜਾਂ ਪੰਜਾਬ ਦਾ ਚੀਫ ਮਿਨਿਸਟਰ ਕਿ ਲਾਅ ਐਂਡ ਆਰਡਰ ਸਟੇਟ the line ਹੈ।
ਹੂੰ
ਫਿਰ ਡਿਬਰੂਗੜ੍ਹ ਜੇ ਉਨੱਤੀ ਸੌ ਕਿਲੋਮੀਟਰ ਭਗਵੰਤ ਮਾਨ ਦੇ ਹੁਕਮਾਂ ਥੱਲੇ ਪੰਜਾਬ ਦੇ ਵਸਨੀਕ ਸਿੱਖ ਨੌਜਵਾਨ ਭੇਜੇ ਜਾਂਦੇ ਨੇ ਔਰ ਉੱਥੇ ਇਸ ਹਾਲ 'ਚ ਹੁਣ ਉਹੀ ਜਦੋਂ ਕੇਜਰੀਵਾਲ ਈਡੀ ਦੇ ਰੇਡ ਤੋਂ ਬਾਅਦ ਤਿਹਾੜ ਜੇਲ੍ਹ 'ਚ ਪਹਿਲਾਂ ਤਾਂ ਬੜਾ ਪ੍ਰੋਟੈਸਟ ਹੋਏ, ਦੂਜੇ ਹੋਏ, ਹੁਣ ਅਜੇ ਤਿੰਨ ਦਿਨ ਪਹਿਲਾਂ ਜਿਹੜਾ ਉਹ ਭਗਵੰਤ ਮਾਨ ਅਸਾਮ 'ਚ ਗਿਆ ਹੋਇਆ ਸੀ ਚੋਣ ਪ੍ਰਚਾਰ ਲਈ ਆਮ ਆਦਮੀ ਪਾਰਟੀ ਦੇ, ਡਿਬਰੂਗੜ੍ਹ ਜ਼ਿਲ੍ਹਾ ਹੈ, ਲੋਕ ਸਭਾ ਹਲਕਾ ਵੀ ਹੈ, ਉੱਥੇ ਵੀ ਇਹ ਗਿਆ ਔਰ ਉੱਥੇ ਜਾ ਕੇ ਕਹਿ ਰਿਹਾ ਕਿ ਜੀ ਮੈਂ ਜਦੋਂ ਕੇਜਰੀਵਾਲ ਨੂੰ ਮਿਲਣ ਗਿਆ, ਵਿਚਾਲੇ ਉਹ ਸ਼ੀਸ਼ਾ ਲੱਗਾ ਹੋਇਆ, ਫੋਨ ਨੇ ਇਵੇਂ ਬਿਹੇਵ ਕੀਤਾ ਜਾ ਰਿਹਾ ਕੇਜਰੀਵਾਲ ਨਾਲ ਜਿਵੇਂ ਕਿ ਉਹ ਦਹਿਸ਼ਤਗਰਦ ਹੋਏ।
ਜੀ ਹੂੰ ਹੂੰ ਹੂੰ
ਹੁਣ ਉਹਨੂੰ ਉੱਥੇ ਖੜਾ ਡਿਬਰੂਗੜ੍ਹ ਦੀ ਸੋਇਲ ਦੇ ਉੱਤੇ, ਜਿੱਥੇ ਪੰਜਾਬ ਦੇ ਦਸ ਪੁੱਤਰ ਜਿਹੜੇ ਨੇ ਇੱਕ ਸਾਲ ਲਗਭਗ ਹੋ ਗਿਆ ਔਰ ਉਹਨਾਂ ਦਾ ਐਨ ਐਸ ਏ ਇੱਕ ਸਾਲ ਹੋਰ ਵਧਾ ਦਿੱਤਾ ਗਿਆ।
ਬਿਲਕੁਲ। ਹੂੰ ਹੂੰ
ਇਹਨੂੰ ਇਹ ਨਹੀਂ ਹੈ ਕਿ ਭਾਈ ਤੁਸੀਂ ਉਹਨਾਂ ਜਿਨ੍ਹਾਂ ਦੇ ਖਿਲਾਫ ਕੋਈ ਤੁਸੀਂ ਕੇਸ, ਕੋਈ ਚਾਰਜ, ਕਿਉਂਕਿ ਐਨ ਐਸ ਏ ਥੱਲੇ ਦਾ ਕੇਸ ਫਾਈਲ ਕਰਨ ਦੀ ਲੋੜ ਹੀ ਨਹੀਂ ਹੁੰਦੀ, ਵੀ ਤੁਸੀਂ ਉਹਨਾਂ ਨੂੰ ਲਿਆ ਰਹੇ ਹੋ, ਤੁਸੀਂ ਉਹਨਾਂ ਨੂੰ ਦਹਿਸ਼ਤਗਰਦ ਬਣਾਇਆ ਹੋਇਆ ਜਿਨ੍ਹਾਂ ਦਾ ਦੇ ਖਿਲਾਫ ਕੋਈ ਦਹਿਸ਼ਤਗਰਦੀ ਦਾ ਕੇਸ ਨਹੀਂ।
ਲੋੜ ਹੀ ਨਹੀਂ ਹੁੰਦੀ।
ਔਰ ਜਿੱਥੇ ਈਡੀ ਦਾ ਇਹ ਕਹਿਣਾ ਹੈ ਵੀ ਉਹਨਾਂ ਕੋਲ ਟਨਸ ਆਫ ਪ੍ਰੂਫਸ ਨੇ, ਔਰ ਜੇ ਉਹਦੀ ਜ਼ਮਾਨਤ ਜਿਹੜੀ ਹੈ ਲੋਅਰ ਕੋਰਟ ਜਾਂ ਹਾਈ ਕੋਰਟ ਨੇ ਨਹੀਂ ਕੀਤੀ, ਦਾ ਮਤਲਬ ਇਹ ਨਹੀਂ ਹੈ ਕਿ ਬਈ ਸਬੂਤ ਨਹੀਂ ਨੇ, ਔਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਈਡੀ ਦਾ ਮਿਸਯੂਜ਼ ਨਹੀਂ ਆਰਐਸਐਸ ਜਾਂ ਮੋਦੀ ਕਰਦਾ।
ਹੂੰ ਜੀ।
ਇਹ ਸਾਰਿਆਂ ਦੀ ਇਹ ਖੇਡ ਹੈ। ਔਰ ਉਹੀ ਭਗਵੰਤ ਮਾਨ ਉੱਥੇ ਜਾ ਕੇ ਚੀਕਾਂ ਮਾਰ ਰਿਹਾ ਕਿ ਜੀ ਇਹਦੇ ਨਾਲ, ਕੇਜਰੀਵਾਲ ਨਾਲ ਇਵੇਂ ਸਲੂਕ ਕੀਤਾ ਜਾ ਰਿਹਾ ਜਿਵੇਂ ਟੈਰਰਿਸਟ ਹੋਏ।
ਹੂੰ
ਕੇਜਰੀਵਾਲ ਨੇ ਜਦੋਂ "My name is Arvind Kejriwal and I am not a terrorist, Kejriwal's message from jail.
ਹੂੰ
Kejriwal was being treated like a terrorist and he was allowed to meet Punjab Chief Minister Bhagwant Mann across a glass screen, says A A P leader Sanjay. ਹੁਣ ਇਹਨਾਂ ਸਾਰਿਆਂ ਨੂੰ ਇਹੀ ਹੈ ਕਿ ਜੀ ਇਹ ਸ਼ੀਸ਼ਾ ਵਿੱਚ ਲੱਗਾ ਹੋਇਆ ਤੇ ਦੇਖੋ ਦਹਿਸ਼ਤਗਰਦ ਬਣਾਇਆ।
ਹੂੰ
ਤੁਸੀਂ ਚੰਗੇ ਭਲਿਆਂ ਨੂੰ ਦਹਿਸ਼ਤਗਰਦ ਬਣਾ ਕੇ ਉਨੱਤੀ ਸੌ ਕਿਲੋਮੀਟਰ ਦੂਰ ਔਰ ਪੰਜਾਬ 'ਚੋਂ ਤੁਸੀਂ ਚੁੱਕ ਚੁਕਾਈ ਆ ਜਿਹਦਾ ਮਰਜ਼ੀ ਕਰ ਰਹੇ ਹੋ। ਔਰ ਕੱਲਾ ਇਹ ਨਹੀਂ ਵੀ ਇੱਕ ਬੋਲ ਰਿਹਾ, ਸੰਜੇ ਸਿੰਘ ਇਹ ਕਹਿ ਰਿਹਾ।
ਬਿਲਕੁਲ।
ਹੁਣ ਉਹਨਾਂ ਦੀ ਇੱਕ ਬੀਬੀ ਜਿਹੜੀ ਮਿਨਿਸਟਰ ਹੈ ਔਰ ਉਹਨੂੰ ਅੱਗੇ ਲਾਇਆ ਹੁੰਦਾ ਪ੍ਰੈਸ ਕਾਨਫਰੰਸ ਕਰਨ ਲਈ, ਉਹਨੇ ਇਹ ਕਿਹਾ, ਉਹਦਾ ਨਾਂ ਹੈਗਾ ਆਤਿਸ਼ੀ, "Huge conspiracy to kill Arvind Kejriwal in jail, claims Aam Aadmi Party amid diet row."
ਹੂੰ
ਹੁਣ ਡਾਈਟ ਰੋ ਕੀ ਹੈ?
ਹੂੰ
ਇਹਨੇ ਕੇਜਰੀਵਾਲ ਨੇ ਕਿਹਾ ਜੀ ਮੈਨੂੰ ਆਪਣੇ ਡਾਕਟਰ ਨਾਲ ਮਿਲਣ ਦਾ ਦਿੱਤਾ ਜਾਏ ਜਾਂ ਦੂਜਾ। ਹੁਣ ਦਿੱਲੀ ਜਿਹੜੇ ਈਡੀ ਨੇ ਕਿਹਾ ਕਿ ਜੀ ਇਹਨੂੰ ਸ਼ੂਗਰ ਹੈ, ਇਹ ਹੁਣ ਉਹਨੂੰ ਘਰੋਂ ਰੋਟੀ ਲਿਆਉਣ ਦੀ ਆਗਿਆ ਹੈ।
ਹੂੰ
ਜਿਹੜਾ ਕੇਜਰੀਵਾਲ ਹੈ ਚੰਗਾ ਟੈਰਰਿਸਟ ਹੈ ਜਿਹਨੂੰ ਘਰ ਦੀਆਂ ਪੱਕੀਆਂ ਰੋਟੀਆਂ ਮਿਲਦੀਆਂ, ਔਰ ਈਡੀ ਕਹਿੰਦੇ ਆ ਜੀ ਇਹ ਦਬਾ ਦਬ ਅੰਬ ਖਾ ਰਿਹਾ ਔਰ ਮਠਾਈਆਂ ਖਾ ਰਿਹਾ, ਕਿਉਂਕਿ ਇਹ ਹੈ ਕਿ ਵੀ ਸ਼ੂਗਰ ਲੈਵਲ ਹੋਰ ਵੱਧ ਜਾਏ ਤੇ ਫਿਰ ਉਹ ਮੈਡੀਕਲ ਬੇਸਿਸ ਦੇ ਉੱਤੇ ਆਪਣੀ ਬੇਲ ਲਈ ਅਪਲਾਈ ਕਰੇ, ਕਿਉਂਕਿ Kejriwal eating food high in sugar despite type two diabetes to make grounds for bail.
ਹੂੰ ਦੇਖੋ। ਹੂੰ ਹੂੰ ਹੂੰ
ਇਹ ਈਡੀ ਨੇ ਕੋਰਟ ਦੇ ਵਿੱਚ ਐਫੀਡੇਵਿਟ ਦੇ ਵਿੱਚ ਕਿਹਾ ਕਿ ਵੀ ਇਹ ਕੰਮ ਕਰ ਰਿਹਾ, ਔਰ ਇਹਨੂੰ ਹੁਣ ਉਹਨੇ ਕੋਰਟ ਨੇ ਕੀ ਕਰਨਾ ਕੀ ਨਹੀਂ, ਪਰ ਉਹ ਇਹ ਕਹਿ ਰਿਹਾ ਕਿ ਵੀ ਜੀ ਦੇਖੋ, ਨਾਲ ਦੀ ਨਾਲ ਉਹ "Had mangoes three times from home in jail.
ਹੂੰ
Delhi C M Kejriwal slams E D for politicizing his food before court."
ਹੂੰ
ਕਹਿੰਦੇ ਮੈਂ ਸਿਰਫ ਤਿੰਨ ਵਾਰੀ ਅੰਬ ਖਾਂਦਾ ਰਿਹਾ ਘਰੋਂ ਲਿਆ ਕੇ। ਹੁਣ ਮਤਲਬ ਗੱਲ ਗਲਤ ਨਹੀਂ ਹੈ, ਪਰ ਤੁਸੀਂ ਦੇਖੋ ਵੀ ਡਿਬੇਟ ਉਹ ਅੰਬਾਂ ਦੇ ਦੁਆਲੇ ਘੁੰਮ ਰਹੀ।
ਉਹ ਜਿਵੇਂ ਉਹਨੂੰ ਅਕਸ਼ੇ ਕੁਮਾਰ ਨੂੰ ਉਹਨੇ ਇੰਟਰਵਿਊ ਮੋਦੀ ਨੇ ਦਿੱਤਾ ਤੇ ਉਹ ਕਹਿੰਦਾ, "ਮੋਦੀ ਜੀ, आप आम कैसे खाते हैं? उसकी गुठली चूसते हैं, उसका बाएं से काटते हैं, दाएं से काटते?" ਉਹ ਸਾਰਾ ਤੁਸੀਂ ਦੂਸਰੀਆਂ ਕੌਮਾਂ ਨੂੰ, ਸਿੱਖਾਂ, ਮੁਸਲਮਾਨਾਂ, ਕਸ਼ਮੀਰੀਆਂ, ਮਨੀਪੁਰ, ਦੂਜੇ ਉਹਨਾਂ ਦੇ ਮੁਕਾਬਲੇ ਬਣਾ ਰਹੇ ਹੋ ਚੁੱਕ ਚੁੱਕ ਕੇ। ਪੰਜਾਬ 'ਚ ਭਗਵੰਤ ਮਾਨ ਦੇ ਥੱਲੇ ਆ ਜਿਹੜੇ ਗੈਂਗਸਟਰ ਫਲਾਣੀ ਥਾਂ ਮਾਰਿਆ ਗਿਆ, ਜਾਂ ਇੱਕ ਉਹ ਦੋ ਨੌਜਵਾਨਾਂ ਚੋਂ ਇੱਕ ਨੌਜਵਾਨ ਜਿਨ੍ਹਾਂ ਨੇ ਉਹ ਗੁੰਡੇ ਸਾਧ ਨੂੰ ਜਾ ਕੇ ਉੱਥੇ ਨਾਨਕ ਮਤੇ ਵਾਲੇ ਨੂੰ ਸੋਧਿਆ, ਤਰਸੇਮ ਸਿੰਘ ਨੂੰ, ਹੁਣ ਉਹਨੂੰ ਉਹਨਾਂ ਨੇ ਯੂਪੀ ਪੁਲਿਸ ਨੇ ਮਾਰਿਆ ਝੂਠੇ ਐਨਕਾਊਂਟਰ 'ਚ ਫੜ ਕੇ।
ਜੀ।
ਹਰਿਦੁਆਰ 'ਚ ਉਹਦੀ ਡੈੱਡ ਬਾਡੀ ਰੁਲ ਰਹੀ ਹੈ, ਜਥੇਬੰਦੀਆਂ ਵੀ ਜਾ ਰਹੀਆਂ, ਉਹਨਾਂ ਨੂੰ ਡੈੱਡ ਬਾਡੀ ਵੀ ਨਹੀਂ।
ਹੂੰ
ਹੁਣ ਜਿਹੜਾ ਕੰਮ, ਔਰ ਇਹੀ ਕੰਮ ਪੰਜਾਬ 'ਚ ਇਹਨਾਂ ਨੇ ਦੋ ਤਿੰਨ ਹੋਰ ਨੌਜਵਾਨਾਂ ਦੇ ਨਾਲ ਵੀ ਕੀਤਾ ਹੋਇਆ, ਵੀ ਤੁਸੀਂ ਇੱਥੇ ਉਹਨਾਂ ਨੂੰ ਦਹਿਸ਼ਤਗਰਦ ਬਣਾ ਕੇ ਮਾਰ ਰਹੇ ਹੋ।
ਜੀ।
ਦਸ ਨੌਜਵਾਨ ਤੁਸੀਂ ਸਾਲ ਤੋਂ ਜ਼ਿਆਦਾ ਬਾਹਰ ਰੱਖੇ ਨੇ, ਇੱਥੇ ਉਹ ਘਰ ਦੇ ਪਰੌਂਠੇ ਵੀ ਖਾ ਰਿਹਾ, ਅੰਬ ਵੀ ਖਾ ਰਿਹਾ ਔਰ ਨਾਲ ਉਹ ਜਿਹੜਾ ਕਰ ਰਿਹਾ, ਔਰ ਫਿਰ ਉਹ ਰੌਲਾ ਪਾਇਆ ਹੋਇਆ ਕਿ ਜੀ I am being treated like a terrorist.
ਹੂੰ
ਹੁਣ ਆਮ ਆਦਮੀ ਪਾਰਟੀ ਦੀ ਹਕੂਮਤ ਦੀ ਪੰਜਾਬ ਦੇ ਵਿੱਚ ਕੀ ਕਾਰਗੁਜ਼ਾਰੀ ਹੈ, ਇਹਦਾ ਸਬੂਤ ਜਿਹੜਾ ਹੁਣ ਆਮ ਆਦਮੀ ਪਾਰਟੀ ਦਾ ਐਮਐਲਏ ਅੰਮ੍ਰਿਤਸਰ ਤੋਂ, ਜਿਹੜਾ ਪੰਜਾਬ ਦਾ ਡਾਇਰੈਕਟਰ ਜਨਰਲ ਪੁਲਿਸ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ।
ਹੂੰ
ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੋ ਹਜ਼ਾਰ ਪੰਦਰਾਂ ਦੇ ਜਿਹੜੇ ਕੇਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਉਹਨਾਂ ਦੀ ਉਸਨੇ ਸਪੈਸ਼ਲ ਜਿਹੜੀ ਹੈ ਰਿਪੋਰਟ ਵੀ ਤਿਆਰ ਕੀਤੀ ਸੀ। ਇਹ ਵੱਖਰੀ ਗੱਲ ਹੈ ਕਿ ਉਹਨੂੰ ਹਾਈ ਕੋਰਟ ਨੇ ਉਹਨੂੰ ਰਿਪੋਰਟ ਨੂੰ ਥਰੋ ਆਊਟ ਕੀਤਾ, ਜਾਂ ਕੈਪਟਨ ਅਮਰਿੰਦਰ, ਜਿਹੜੇ ਸਾਰੇ ਰਲੇ ਹੋਏ ਨੇ ਸੌਦਾ ਸਾਧ, ਕਿਉਂਕਿ ਸੌਦਾ ਸਾਧ ਕਿਹੜਾ ਕੋਈ ਉੱਤੋਂ ਡਿੱਗਿਆ, ਉਹ ਏਜੰਸੀਆਂ ਦੀ ਖੇਡ ਹੀ ਖੇਡ ਰਹੇ।
ਹੂੰ ਜੀ।
ਹੁਣ ਜਿਹੜਾ ਔਰ ਇਹ ਅਜੇ ਪ੍ਰੀਮੈਚੁਰ ਰਿਟਾਇਰਮੈਂਟ ਲਈ ਕੁੰਵਰ ਵਿਜੇ ਪ੍ਰਤਾਪ ਨੇ, ਕਿਉਂਕਿ ਕੇਜਰੀਵਾਲ ਔਰ ਦੂਸਰਿਆਂ ਨੇ ਇਹ ਕਿਹਾ ਕਿ ਜੀ ਜਿਹੜਾ ਤੁਸੀਂ ਅੱਗੇ ਆਓ, ਸਾਨੂੰ ਜੁਆਇਨ ਕਰੋ, ਅਸੀਂ ਇਨਸਾਫ, ਕਿਉਂਕਿ ਮੈਨੂੰ ਨਹੀਂ, ਮੈਂ ਇਹਨੂੰ ਕੁੰਵਰ ਵਿਜੇ ਪ੍ਰਤਾਪ ਨੂੰ ਕੋਈ ਕਲੋਜ਼ਲੀ ਫੋਲੋ ਨਹੀਂ ਕੀਤਾ। ਇਹ ਰਾਜਪੂਤ ਹੋਏਗਾ, ਹੈ ਬਿਹਾਰ ਜਾਂ ਯੂਪੀ ਦਾ, ਗੰਗਾ ਜਮਨੀ ਤਹਿਜ਼ੀਬ ਦਾ, ਪਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ, ਬਿਹਾਰ ਦਾ, ਕਿਉਂਕਿ ਉਹਨੇ ਕਿਹਾ ਜੀ ਮੈਂ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੋਂ ਹਾਂ ਔਰ ਮੈਂ ਇਹ ਸਹੁੰ ਖਾਧੀ ਹੈ ਕਿ ਮੈਂ ਜਦੋਂ ਤੱਕ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਦਾ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲਿਆਂ ਨੂੰ ਜਿਹੜਾ ਇਨਸਾਫ ਨਹੀਂ ਦਿੰਦਾ, ਮੈਂ ਟਿਕ ਕੇ ਨਹੀਂ ਬੈਠਾਂਗਾ।
ਹੂੰ ਜੀ। ਹੂੰ
ਔਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਇਹੀ ਇੱਕੋ ਇੱਕ ਆਵਾਜ਼ ਪੰਜਾਬ ਅਸੈਂਬਲੀ ਦੇ ਵਿੱਚ, ਬਾਦਲਾਂ ਨੂੰ ਵੀ ਭੁੱਲਿਆ ਹੋਇਆ, ਕਿਉਂਕਿ ਉਹ ਤਾਂ ਖੁਦ ਜ਼ਿੰਮੇਵਾਰ ਸੀ ਸੌਦਾ ਸਾਧ ਨੂੰ ਅੰਦਰ ਪੋਸ਼ਾਕ ਪਹੁੰਚਾਉਣਾ।
ਹੂੰ
ਇਹ ਚੰਦੂ ਮਾਜਰਾ ਜਿਹੜਾ ਹੁਣ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਾਇਆ, ਇਹ ਬਾਬਾ ਜੀ ਔਰ ਉਹਨਾਂ ਨੂੰ ਜਿਹੜਾ ਪਿਤਾ ਜੀ ਨੇ ਦੂਜਾ ਔਰ ਪੋਸ਼ਾਕ ਪਹੁੰਚਾਉਣ ਦੇ ਕੰਮ, ਔਰ ਜਦੋਂ ਈਵਨ ਉਹਨੂੰ ਜਿਹੜਾ ਜਥੇਦਾਰਾਂ ਤੇ ਦਬਾਅ ਪਾ ਕੇ ਹੁਕਮਨਾਮਾ ਉਹਨੂੰ ਮਾਫ ਕਰਨ ਦਾ ਲਿਆਂਦਾ, ਉਹਦਾ ਵੀ ਬੜਾ ਸ਼ੁਕਰ। ਸੋ ਇਸ ਹਰਾ ਜਿਹੜਾ ਹਮਾਮ ਦੇ ਵਿੱਚ ਸਾਰੇ ਨੰਗੇ ਨੇ, ਪਰ ਇਹ ਕ੍ਰੈਡਿਟ ਜਾਂਦਾ ਇਹਨੂੰ।
ਹੂੰ
ਮੈਨੂੰ ਨਹੀਂ ਪਤਾ ਕਿ ਭਾਈ ਇਹ ਅਲਟੀਮੇਟਲੀ ਨਿਕਲਣਾ ਕਿਹਨੇ ਕੀ ਹੁੰਦਾ ਕਿ ਇਹ ਕੁੰਵਰ ਪ੍ਰਤਾਪ ਸਿੰਘ ਨੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦੇ ਮੁੱਦੇ ਨੂੰ ਛੱਡਿਆ, ਔਰ ਐਮਐਲਏ ਬਣਨ ਤੋਂ ਬਾਅਦ ਉਹਨੇ ਜੋ ਵਰਤਾਰਾ ਦੇਖਿਆ ਕਿ ਵੀ ਇਹ ਜਿਨ੍ਹਾਂ ਨੇ ਇਕਰਾਰ ਕੀਤੇ ਸੀ ਇਨਸਾਫ ਦੇਣ ਦੇ ਔਰ ਡਰੱਗਸ ਖਤਮ, ਕਿਉਂਕਿ ਦੂਸਰੇ ਰੀਜ਼ਨ ਜਿਨ੍ਹਾਂ ਕਰਕੇ ਇੱਕ ਕੁੰਵਰ ਪ੍ਰਤਾਪ ਸਿੰਘ ਚਰਚਾ ਚ ਆਇਆ ਸੀ ਕਿ ਡਰੱਗਸ, ਇਹਨੇ ਡੀਜੀਪੀ ਹੁੰਦਿਆਂ ਵੀ ਕਿਹਾ ਸੀ ਕਿ ਵੀ ਇਹ ਜੇਲ੍ਹਾਂ ਦੇ ਵਿੱਚ ਪਹਿਲਾਂ, ਉਸ ਤੋਂ ਪਹਿਲਾਂ ਸ਼ਸ਼ੀਕਾਂਤ ਨੇ, ਉਹ ਡੀਜੀਪੀ ਪ੍ਰਿਜ਼ਨ ਸੀ, ਇਸ ਦੇ ਉੱਤੇ ਚੁੱਕਿਆ ਸੀ।
ਜੀ ਹੂੰ ਹੂੰ
ਔਰ ਹੁਣ ਇਹ ਜਿਹੜਾ ਇੰਟਰਵਿਊ, ਕੱਲਾ ਇੰਟਰਵਿਊ ਨਹੀਂ ਹੈ, ਇਹ ਲੈਕਚਰ ਹੈ।
ਜੀ
ਹੁਣ ਇਲੈਕਸ਼ਨਸ ਦਾ ਦੌਰ ਚੱਲ ਰਿਹਾ ਹੈ, ਜਿਹਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਅੰਮ੍ਰਿਤਸਰ ਤੋਂ ਪਾਰਲੀਮਾਨੀ ਟਿਕਟ ਦਿੱਤੀ ਹੈ, ਉਹਨੂੰ ਕੁੰਵਰ ਪ੍ਰਤਾਪ ਸਿੰਘ ਐਮਐਲਏ ਹੈ ਸਿਟਿੰਗ, ਜਿਹਨੂੰ ਬਿਲਕੁਲ ਖੂੰਜੇ ਲਾਇਆ ਹੋਇਆ ਭਗਵੰਤ ਮਾਨ ਦੀ ਸਰਕਾਰ ਨੇ, ਉਹਦੇ 'ਚ ਉਹਨੇ ਉਹਨੂੰ ਸੱਦਿਆ ਧਾਲੀਵਾਲ ਨੂੰ, ਔਰ ਉੱਥੇ ਜਿਹੜਾ ਉਹਨੇ ਲੈਕਚਰ ਕੀਤਾ ਇਹਨੇ ਕੁੰਵਰ ਵਿਜੇ ਪ੍ਰਤਾਪ ਨੇ ਕਿ ਪੰਜਾਬ 'ਚ ਡਰੱਗਸ ਕੌਣ ਵੇਚ ਰਿਹਾ ਕੀ ਹੈ, ਮੈਂ ਉਸ ਦੇ ਹਿੱਸਾ ਜਿਹਨੂੰ ਇੰਡੀਅਨ ਐਕਸਪ੍ਰੈਸ ਨੇ ਡੀਟੇਲ ਦੇ ਵਿੱਚ ਛਾਪਿਆ।
ਅੱਛਾ
Aam Aadmi Party M L A Kunwar Vijay Pratap makes explosive revelation, says his WhatsApp blocked, phone tapped. ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਭਾਈ ਮੇਰਾ WhatsApp ਵੀ ਇਹਨਾਂ ਨੇ ਬਲੌਕ ਕੀਤਾ ਹੋਇਆ, ਮੇਰਾ ਫੋਨ ਵੀ ਟੈਪ ਹੋ ਰਿਹਾ। ਔਰ ਉਹ ਜਿਹੜੇ ਉਹਦੇ ਲੈਕਚਰ ਦੇ ਛਿਆਲੀ ਮਿੰਟ ਉਹਨੇ ਸਪੀਚ ਕੀਤੀ ਵਿਜੇ ਪ੍ਰਤਾਪ ਨੇ, ਜਦੋਂ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਐਮਪੀ ਕੈਂਡੀਡੇਟ ਆ ਆਮ ਆਦਮੀ ਪਾਰਟੀ ਦਾ, ਉਹ ਸਟੇਜ ਤੇ ਬੈਠਾ ਸੀ।
ਹੂੰ ਹੂੰ
ਔਰ ਇਹ ਕੁੰਵਰ ਪ੍ਰਤਾਪ ਉੱਨੀ ਸੌ ਅਠਾਹਠ ਬੈਚ ਦਾ ਆਈਪੀਐਸ ਅਫਸਰ ਹੈ, ਜਿਵੇਂ ਮੈਂ ਕਿਹਾ ਇੰਸਪੈਕਟਰ ਜਨਰਲ ਆਫ ਪੁਲਿਸ, ਔਰ ਇਹਨੇ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਐਮਐਲਏ ਬਣਿਆ। ਔਰ ਉਹਦੇ 'ਚ ਉਹਨੇ ਕਿਹਾ ਕਿ I got my first posting in Amritsar. I never engage in formalities. The people of Amritsar are my family. I didn't quit my job to do politics, but there were attempts to acquit the accused of two thousand fifteen sacrilege cases. I was invited to join Aam Aadmi Party. I declined, but Kejriwal emotionally pressed me. I joined. And as soon as the government was formed, Raghav Chadha told me that he had made me an M L A. I asked, if you made me an M L A, then what have the people of Amritsar done? Said Kunwar Vijay Pratap. ਸੋ ਪਹਿਲੀ ਇੰਡੀਕੇਸ਼ਨ ਇਹਨੇ ਇਹ ਦਿੱਤੀ ਕਿ ਪੰਜਾਬ ਨੂੰ ਇਹ ਰਾਘਵ ਚੱਢਾ ਹੀ ਰਨ ਕਰ ਰਿਹਾ, ਜਿਹੜਾ ਕੇਜਰੀਵਾਲ ਦਾ ਖਾਸ ਮਖਾਸ ਹੈ।
ਹੂੰ ਹੂੰ ਅੱਛਾ
ਮੈਨੂੰ ਉਹਨੇ ਇਹ ਕਿਹਾ ਜੀ ਅਸੀਂ ਤੈਨੂੰ ਐਮਐਲਏ ਬਣਾਤਾ, ਹੋਰ ਤੂੰ ਕੀ ਚਾਹੁੰਦਾ ਹੈ? ਕਹਿੰਦਾ ਫਿਰ ਅੰਮ੍ਰਿਤਸਰ ਦੇ ਲੋਕਾਂ ਨੇ ਕੀ ਕੀਤਾ ਜੇ ਤੂੰ ਬਣਾਇਆ?
ਹੂੰ ਹੂੰ ਬਿਲਕੁਲ
ਉਹਦਾ ਮਤਲਬ ਹੈ ਵੀ ਉਹਨੂੰ ਗੁੱਠੇ ਲਾ ਦਿੱਤਾ।
ਹੂੰ
ਫਿਰ ਉਹਨੇ ਕਿਹਾ ਕਿ ਵੀ ਮੈਂ ਇਹ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵੀ ਇਹੀ ਕੁਝ ਕੀਤਾ ਸੀ, ਮੈਂ ਤਾਂ ਇਸ ਹੋਪ ਦੇ ਨਾਲ ਆਇਆ ਸੀ ਕਿ ਭਾਈ ਇੱਥੇ ਹੋਏਗਾ, ਪਰ ਹਾਲਤ ਇਹ ਹੈ ਕਿ ਵੀ ਇਹ ਜਿਹੜਾ despite what Arvind Kejriwal, Raghav Chadha and Bhagwant Mann did to us, our votes will go to you. Dhaliwal ਨੂੰ ਕਹਿ ਰਿਹਾ ਕਿ ਭਾਵੇਂ ਇਹਨਾਂ ਦੀ ਕੀ ਕਰਤੂਤ ਹੈ, ਫਿਰ ਉਹਨੇ ਜਿਹੜੀਆਂ ਖਾਸ ਇਸ ਦੇ ਵਿੱਚ ਇੰਕਸ਼ਾਫ ਕੀਤੇ, ਉਹਨੇ ਕਿਹਾ ਜੀ ਮੈਨੂੰ ਕਿਵੇਂ ਆਈਸੋਲੇਟ ਕੀਤਾ ਗਿਆ। ਚਲੋ ਇਹ ਤਾਂ ਉਹਨਾਂ ਦੀ ਆਪਣੀ ਕਹਾਣੀ ਹੈ ਕਿ ਵੀ ਉਹਨੂੰ ਕਿਵੇਂ ਡਿਸਆਨਰ ਕੀਤਾ ਗਿਆ।
ਅੱਛਾ।
ਫਿਰ ਉਹਨੇ ਕਿਹਾ ਜੀ ਮੇਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਕੋਈ ਨਿੱਜੀ ਐਨਮਿਟੀ ਨਹੀਂ ਹੈ। I regret that justice in Guru Granth Sahib sacrilege and Kotkapura and Behbal Kalan police firing cases was promised to be delivered within twenty-four hours, ਕਿ ਵੀ ਜਦੋਂ ਇਹ ਬਣੀ ਸੀ ਸਰਕਾਰ, ਉਹਨਾਂ ਕਿਹਾ ਸੀ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਸਟਿਸ ਦੇਵਾਂਗੇ।
ਹੂੰ ਅੱਛਾ।
ਫਿਰ ਉਹਨੇ ਕਿਹਾ ਜੀ ਉਹਨੇ ਲਾਇਰਸ ਔਰ ਅਫੀਸ਼ੀਅਲਸ ਦੀ ਮੀਟਿੰਗ ਵੀ ਸੱਦੀ, ਮੈਂ ਉਹਦੇ 'ਚ ਆਪਣੀ ਪ੍ਰੈਜੈਂਟੇਸ਼ਨ ਦਿੱਤੀ, ਮੈਨੂੰ ਲੱਗਾ ਵੀ ਜਸਟਿਸ ਹੋਏਗਾ, ਪਰ ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀ ਉਹਨਾਂ ਨੇ ਮੇਰੇ ਅਗੇਂਸਟ ਹੀ ਕੇਸ ਕੀਤਾ ਔਰ ਭਗਵੰਤ ਮਾਨ ਔਰ ਸਾਰੇ ਅਫੀਸ਼ੀਅਲਸ ਪਿੱਛੇ ਹਟ ਗਏ ਔਰ ਮੈਂ ਆਪਣਾ ਕੇਸ ਲੜਿਆ, ਜਿੱਤਿਆ। I went to court on my own ਔਰ ਮੈਂ ਇਸ ਕੇਸ ਨੂੰ ਜਿੱਤਿਆ। ਫਿਰ ਉਹਨੇ ਕਿਹਾ ਕਿ ਵੀ ਹੁਣ ਹਾਲ ਇਹ ਹੈ ਕਿ ਵੀ my phone was tapped. I called Raghav Chadha and asked if phones of drug smugglers, gangsters, terrorists or corrupt men are tapped, which category do I fall into?
ਹੂੰ
ਉਹਨੇ ਕਿਹਾ ਜੀ ਕੀ ਇਹਨਾਂ ਦੇ ਕਰਦੇ ਹੋ ਤੁਸੀਂ ਟੈਪ ਮੇਰਾ ਤੁਸੀਂ phone? He told me that he would talk to Punjab C M. ਉਹਨੇ ਫਿਰ ਇਹ ਕਿਹਾ ਕਿ ਜੀ ਮੈਨੂੰ ਮੇਰਾ ਫੋਨ ਵੀ ਟੈਪ ਔਰ WhatsApp group ਵੀ ਬਲੌਕ ਕਰਤਾ ਗਿਆ। ਫਿਰ ਉਹਨਾਂ ਦਾ ਇਹ ਕਹਿ- ਕਹਿਣਾ ਹੈ ਕਿ Kejriwal has been sent to jail by people around him, ਕਿ ਵੀ ਮੈਂ ਅਮਰਿੰਦਰ ਨੂੰ ਵੀ ਵਾਰਨ ਕੀਤਾ ਸੀ ਤੇਰੇ ਆਲੇ ਦੁਆਲੇ ਲੋਕ ਤੈਨੂੰ ਮਰਵਾਉਣਗੇ, ਤੇ ਇਵੇਂ ਹੀ ਇਹ ਹੋ ਰਿਹਾ।
ਹੂੰ
ਔਰ ਇਸ ਦੇ ਉੱਤੇ ਉਹਨੇ ਕਿਹਾ ਕਿ ਵੀ ਜਦੋਂ ਮੈਂ ਇਹ ਕੈਂਪੇਨ ਕਰ ਰਿਹਾ, ਮੈਂ ਇਹ ਸਮਝਦਾ ਕਿ ਭਾਈ ਪੰਜਾਬ ਦੇ ਵਿੱਚ ਜਿਹੜੀਆਂ ਡਰੱਗਸ ਨੇ ਜਿਹੜੀਆਂ ਖਤਮ ਕਰਨੀਆਂ ਸੀ, ਕੌਣ ਵਿਚਵਾ ਰਿਹਾ ਡਰੱਗਸ?
ਹੂੰ ਅੱਛਾ।
ਇੱਥੇ ਹੀ ਬੈਠੇ ਨੇ ਅਫਸਰ ਔਰ ਇਸੇ ਹੀ ਰਾਘਵ ਚੱਢੇ ਦੇ ਉੱਤੇ, ਚੱਢਾ ਜਿਹੜਾ ਉਹ ਖਾਸਮ ਖਾਸ ਹੈ ਉਸ ਦਾ।
ਹੂੰ
ਫਿਰ ਉਹਨੇ ਕਿਹਾ ਕਿ ਵੀ ਅ, ਮੈਨੂੰ ਇਹ ਧਮਕੀਆਂ ਨੇ ਕਿ ਮੈਨੂੰ ਕੱਢ ਦੇਣਗੇ ਪਾਰਟੀ ਚੋਂ, ਪਰ ਕੋਈ ਨਹੀਂ, ਮੇਰੀ ਪਰਵਾਹ ਨਹੀਂ ਹੈ, ਮੇਰੀ ਗੁਰੂ ਦੇ ਉੱਤੇ ਟੇਕ ਹੈ ਔਰ ਮੈਂ ਲੋਕਾਂ ਦੇ ਸਾਹਮਣੇ ਸੱਚ ਰੱਖਣਾ ਚਾਹੁੰਦਾ।
ਹੂੰ ਅੱਛਾ।
ਹੁਣ ਇਹ ਉਹਨਾਂ ਦਾ ਸਿਟਿੰਗ ਐਮਐਲਏ ਕਹਿ ਰਿਹਾ।
ਹੂੰ
ਹੁਣ ਤੁਸੀਂ ਇਹਨੂੰ ਕੰਪੇਅਰ ਕਰੋ ਕਿ ਕੇਜਰੀਵਾਲ ਜਿਹਨੂੰ ਘਰ ਤੋਂ ਅੰਬ ਵੀ ਆ ਰਹੇ ਨੇ, ਮਿਠਾਈ ਵੀ ਆ ਰਹੀ ਹੈ, ਦੋ ਵੇਲੇ ਪਰੌਂਠੇ ਵੀ ਆ ਰਹੇ ਨੇ ਔਰ ਉਹਨੂੰ ਕੋਈ ਟੌਰਚਰ, ਕਿਸੇ ਨੇ ਚਪੇੜ ਨਹੀਂ ਮਾਰੀ, ਕਿਸੇ ਨੇ ਹੱਥ ਨਹੀਂ ਲਾਇਆ, ਉਹਨੇ ਰਿਜ਼ਾਈਨ ਵੀ ਨਹੀਂ ਕੀਤਾ, ਅੰਦਰ ਬਹਿ ਕੇ ਉਹ ਗਵਰਨਮੈਂਟ ਰਨ ਕਰ ਰਿਹਾ ਤੇ ਉਹ ਕਹਿ ਰਿਹਾ "I am being treated like terrorist."
ਹੂੰ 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 ਦੇਖੋ।
ਤੇ ਪੰਜਾਬ ਦੇ ਵਿੱਚ ਇਹਨਾਂ ਦੀ ਆਪਣੀ ਕਾਰਗੁਜ਼ਾਰੀ ਕੀ ਹੈ? ਸੋ ਇਸੇ ਲਈ ਜਦੋਂ ਅਸੀਂ ਰਿਪੀਟਡਲੀ, ਤੁਸੀਂ ਕੰਨ ਨੂੰ ਇਧਰੋਂ ਫੜੋ, ਇੱਥੋਂ ਫੜੋ, ਕਿਸੇ ਪਾਸਿਓਂ ਜਾਓ, ਅਲਟੀਮੇਟ ਕਨਕਲੂਜਨ ਇਹੀ ਨਿਕਲੇਗਾ, ਸਿੱਖਾਂ ਦਾ ਕੋਈ ਵੀ ਮਸਲਾ ਬਿਨਾਂ ਖਾਲਿਸਤਾਨ ਦੀ ਕਾਇਮੀ ਦੇ ਹੱਲ ਨਹੀਂ ਹੋਣਾ।
ਹੂੰ
ਇਹ ਗੱਲ ਅੱਜ ਸਮਝ ਆ ਜਾਏ, ਹੋਰ ਕੁਝ ਸਾਲ ਜਿਹੜਾ ਹੈ ਉਹ ਖੁਆਰੀ ਤੋਂ ਬਾਅਦ ਆਏ ਜਾਂ ਕੁਝ ਦਹਾਕਿਆਂ ਬਾਅਦ ਆਏ, ਅਲਟੀਮੇਟਲੀ ਖਾਲਿਸਤਾਨ ਹੀ ਸਾਰੇ ਸਵਾਲਾਂ ਦਾ ਜਵਾਬ ਹੈ, ਸਾਰੇ ਮਸਲਿਆਂ ਦਾ ਹੱਲ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥੱਲੇ ਨੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।